ਪਿੱਲਰ ਅਸੀਂ ਇੱਕ ਵੀ ਨਹੀਂ ਲਾਇਆ।
ਅੱਛਾ ਬਾਈ।
ਹਾਂ, ਨਹੀਂ ਆ ਜਮੀ ਨਹੀਂ ਹੈਗਾ ਜੀ।
ਪਿੱਲਰ ਹੈ ਨਹੀਂ ਬਾਈ ਇਹਦੇ 'ਚ?
ਨਹੀਂ ਅਗਲਾ ਕਹਿੰਦਾ ਵੀ ਯਾਰ ਐਡਾ ਮਕਾਨ ਪਿੱਲਰ ਤੋਂ ਬਿਨਾਂ ਖੜਨਾ ਨਹੀਂਗਾ।
ਠੀਕ ਹੈ ਬਾਈ। ਹਾਂਜੀ ਬਾਈ,
ਆਪਾਂ ਪਿੱਲਰ ਇੱਕ ਵੀ ਨਹੀਂ ਲਾਇਆ। ਅਸਲ ਦੇ ਵਿੱਚ ਪਤਾ ਕਿਆ, ਪੇਂਟ ਦਾ ਕਰਕੇ ਕੋਠੀ ਹੈ ਜੀ,
ਇਹ ਵੀ ਗੱਲ ਆ ਬਾਈ। ਹਾਂ
ਪੇਂਟ ਦਾ ਕਰਕੇ ਕੋਠੀ ਹੈਗੀ। ਹੋਰ ਚੀਜ਼ ਐਡ ਕਰੀਏ ਜੀ, ਇਹ ਚ ਲੋਬੀ 'ਚ ਨਾ ਚਾਰੇ ਪਾਸੋਂ ਹਵਾ ਪੈਂਦੀ ਹੈ ਜੀ।
ਠੀਕ ਹੈ ਬਾਈ,
ਆਪਣਾ ਸਾਹਮਣੇ ਐਂਟਰੀ ਹੈਗੀ, ਇੱਕ ਇਧਰੋਂ ਵੀ ਦਰਵਾਜ਼ਾ ਆ ਗਿਆ ਜੀ, ਇੱਕ ਆਹ ਕਮਰੇ 'ਚ ਵੀ ਦਰਵਾਜ਼ਾ ਆ ਗਿਆ ਜੀ।
ਠੀਕ ਹੈ ਬਾਈ, ਠੀਕ ਹੈ।
ਆਪਾਂ ਇਹੀ ਕਿਹਾ ਸੀ ਵੀ ਸਾਡੀ ਹਵਾ ਪੈਂਦੀ ਹੋਵੇ ਲੋਬੀ 'ਚ,
ਵੀ ਸਾਡੀ ਦੋ ਤਿੰਨ ਪਾਸੇ ਹਵਾ ਕ੍ਰਾਸਿੰਗ ਹੁੰਦੀ ਹੋਵੇ।
ਕ੍ਰਾਸਿੰਗ ਹੁੰਦੀ ਹੋਵੇ ਹਵਾ, ਗੁੰਮਸ ਨਾ ਹੁੰਦੀ ਹੋਵੇ।
ਠੀਕ ਹੈ।
ਇੱਕ ਆ ਨਾ ਜਿਹੜੀ ਜਾਲੀ ਹੈ ਜੀ, ਇਧਰੋਂ ਤਾਂ ਆਪਾਂ ਦੇਖ ਸਕਦੇ ਹਾਂ, ਹਾਂ ਉਧਰੋਂ ਨਹੀਂ ਦੇਖ ਸਕਦੇ ਹੈਗੇ, ਇਹਦੇ 'ਚ ਇੰਨਾ ਫਰਕ ਹੈਗਾ।
ਅੰਦਰੋਂ ਤਾਂ ਬਾਹਰੋਂ ਨਹੀਂ ਦੇਖ ਸਕਦਾ। ਠੀਕ ਹੈ ਬਾਈ, ਠੀਕ। ਕੋਠੀ ਦੇ ਨਾ ਕੱਲੀ ਕੱਲੀ ਚੀਜ਼ ਦੇ ਉੱਤੇ ਇੱਕ ਪਲੈਨਿੰਗ ਕੀ ਕੀਤੀ ਹੋਈ ਹੈ ਵੀ ਜਿਹੜੀਆਂ ਜੋੜੀਆਂ ਨੇ ਆਪਾਂ ਸਾਰੇ ਘਰ ਦੀਆਂ, ਹੁਣ ਬਾਰਿਸ਼ ਹੋ ਰਹੀ ਹੈ ਥੋੜੀ ਥੋੜੀ ਤੇ ਕੋਈ ਨਹੀਂ ਭੇਜਦੀ ਕਿ ਇੱਥੋਂ ਆਪਾਂ ਦੇਖੀਏ ਤਾਂ ਇੱਥੋਂ ਸਿੱਧਾ ਹੀ ਗੇਟ ਦਿਸਦਾ ਹੈ ਨਾ ਜੀ।
ਹਾਂਜੀ,
ਉਹ ਕੱਪੜਾ ਪਰੇ ਕਰੇ ਤੋਂ ਗੇਟ ਤੇ ਬੰਦਾ ਦਿਖਦਾ।
ਹਾਂ ਠੀਕ,
ਇਹ ਕਿਹਨਾਂ ਦਾ ਸਾਨੂੰ ਜਿਹਦਾ ਕਲਰ ਕੀਤਾ ਜੀ, ਕਿਹਨਾਂ ਸਾਨੂੰ ਐਂ ਲੱਗਿਆ ਵੀ ਗਦਮੈਲਾ ਜਾਊਗਾ ਕਲਰ, ਤੇ ਫਿਰ ਥੋੜਾ ਸਮਾਂ ਪਾ ਕੇ ਉਹਨਾਂ ਨੇ ਹਫਤੇ ਬਾਅਦ ਜਦੋਂ ਸੁੱਕਾ ਮਿਲਿਆ ਜੀ ਆਪ ਨੂੰ ਰੰਗ ਜਿੰਨਾ, ਹਾਂਜੀ ਹਾਂਜੀ, ਉਹ ਨਹੀਂ ਲਾਈਟ ਹੋ ਗਿਆ।
ਹਾਂ ਹਾਂ ਬਾਈ। ਤੇ ਉਹ ਜਿੰਨਾ ਡਾਰਕ ਲੱਗ ਰਿਹਾ ਸੀ ਉਨੇ ਹੀ ਲਾਈਟ ਹੋ ਗਿਆ ਥੋੜਾ ਜਿਹਾ।
ਬਾਕੀ ਫਿਰ ਆਪਾਂ ਜਿਹੜੀ ਟਾਇਲ ਲਾਈ ਆ ਥੱਲੇ ਵਾਲੀ ਵੀ ਮੈਚਿੰਗ ਕਰਕੇ ਲਾਈ ਆ ਇਹਦੇ ਨਾਲ, ਤੇ ਹਾਂਜੀ ਥੱਲੇ ਲੱਗੀ ਹੋਈ ਹੈ।
ਠੀਕ ਹੈ, ਠੀਕ ਹੈ, ਜਿਹੜੀ ਪਹਿਲੇ ਪੋਰਸ਼ਨ ਤੇ ਲੱਗੀ ਹੋਈ ਹੈ।
ਜਿੰਨੇ ਪੜਤਾਲੇ ਆ ਜਿਵੇਂ ਵੀ ਉੱਥੇ ਟੂਟੀ ਹਰੇਕ ਥਾਂ ਕਢਾਈ ਆਪਾਂ,
ਹਾਂਜੀ, ਜਿੱਥੇ ਪੰਤਾਲਾ ਉੱਥੇ
ਉੱਥੇ ਟੂਟੀ ਕੋਲੇ ਜਦੋਂ ਮਰਜ਼ੀ ਲਾ ਲਈਏ ਵੀ
ਉਹ ਜਿਵੇਂ ਪੁਆਇੰਟ ਰੱਖਿਆ ਪਿਆ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ 3500 ਸਕੁਅਰ ਫੁੱਟ ਦੀ ਕਲਾਸਿਕ ਲੁੱਕ ਦੀ ਆਪਾਂ ਕੋਠੀ ਦਿਖਾਵਾਂਗੇ। ਇਹਦੇ ਫਰੰਟ ਐਲੀਵੇਸ਼ਨ ਬਾਰੇ ਆਪਾਂ ਜ਼ਿਆਦਾ ਗੱਲਬਾਤ ਕਰਾਂਗੇ ਕਿਉਂਕਿ ਇਹ ਇੰਨਾ ਰੀਜਨਲ ਬਣਾਇਆ ਹੈ ਤੇ ਜਿਹੜੇ ਭਰਾ ਨੇ ਬਣਾਇਆ ਆਪਣੇ ਨੇ, ਜੋ ਮਿਸਤਰੀ ਭਰਾ ਉਹ ਵੀ ਆਪਣੇ ਨਾਲ ਹੈਗਾ, ਉਹਦੇ ਨਾਲ ਵੀ ਗੱਲਬਾਤ ਕਰਵਾਵਾਂਗੇ। ਤੇ ਇੱਕ ਵਾਰੀ ਤੁਸੀਂ ਝਾਤ ਮਰਵਾ ਦਿਓ ਬਾਈ ਸਾਰੇ ਫਰੰਟ ਐਲੀਵੇਸ਼ਨ ਕਰਨੀ। ਇਹਦੇ 'ਚ ਬਾਈ ਉਹਨਾਂ ਨੇ ਆਪਣੀ ਮਰਜ਼ੀ ਨਾਲ ਡਿਜ਼ਾਈਨ ਤੋਂ ਵੱਖਰਾ ਹੋ ਕੇ ਕੀ ਕੀ ਕੀਤਾ ਉਹ ਆਪਾਂ ਗੱਲਬਾਤ ਕਰਾਂਗੇ। ਠੇਕੇਦਾਰ ਭਰਾ ਵੀ ਆਪਣੇ ਨਾਲ ਨੇ ਤੇ ਅੰਕਲ ਜੀ ਵੀ ਨਾਲ ਨੇਗੇ ਜਿਨ੍ਹਾਂ ਦੀ ਇਹ ਕੋਠੀ ਆ। ਤੇ ਆਪਾਂ ਬਾਈ ਤੋਂ ਗੱਲਬਾਤ ਕਰਕੇ ਜਾਣਾਂਗੇ ਕੀ ਕੀ ਇਹਦੇ 'ਚ ਚੇਂਜ ਕੀਤਾ ਤੇ ਅੰਦਰੋਂ ਵੀ ਆਪਾਂ ਡਿਜ਼ਾਈਨ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ। ਅੰਦਰੋਂ ਵੀ ਡਿਜ਼ਾਈਨ ਦਿਖਾਵਾਂਗੇ, ਉੱਪਰ ਵਾਲਾ ਪੋਰਸ਼ਨ ਵੀ ਦਿਖਾਵਾਂਗੇ। ਤੇ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਜ਼ਰੂਰ ਦੱਸੋ ਬਾਈ ਜੀ ਵੀ ਇਹਦੇ 'ਚ ਜਿਹੜਾ ਫਰੰਟ ਐਲੀਵੇਸ਼ਨ ਹੈ ਇਹਦੇ 'ਚ ਆਪਾਂ ਕੀ ਕੀ ਕੁਝ ਖਾਸ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਆਪਣੇ ਦਰਸ਼ਕਾਂ ਨੇ ਦੇਖ ਹੀ ਲਿਆ ਫਰੰਟ, ਬਾਹਰੋਂ ਦੇਖ ਹੀ ਰਹੇ ਨੇ, ਬਹੁਤ ਸੋਹਣਾ ਲੁੱਕ ਦਿੱਤੀ ਹੋਈ ਹੈ।
ਹਾਂਜੀ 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 ਹਾਂਜੀ।
ਤੇ ਦੱਸੋ ਜ਼ਰੂਰ ਬਾਈ ਇਹਦੇ ਬਾਰੇ।
ਇਹਦੇ ਵਿੱਚ ਆਪਾਂ ਹਾਂਜੀ ਆਪਾਂ ਦੋ ਚੀਜ਼ਾਂ ਚੇਂਜ ਕਰੀਆਂ ਜੀ।
ਪੋਰਚ ਤੋਂ ਸਟਾਰਟ ਕਰਦੇ ਹਾਂ ਬਾਈ ਆਪਾਂ।
ਇੱਕ ਤਾਂ ਆਪਾਂ ਪੋਰਚ ਵੱਖਰਾ ਲੈਤਾ ਜੀ, ਵੈਸੇ ਤਾਂ ਨਾ ਅਟੈਚ ਹੀ ਹੁੰਦਾ ਨਾ, ਤੇ ਇਹ ਆਪਾਂ ਵੱਖਰਾ ਕੱਢ ਕੇ ਇਹਦੇ ਲੁੱਕ ਬਣਾਈ ਹੈ ਜੀ।
ਹਾਂਜੀ ਬਾਈ, ਠੀਕ ਹੈ ਜੀ, ਠੀਕ ਹੈ ਬਾਈ। ਤੇ ਪਹਿਲਾਂ ਬਾਈ ਤੁਸੀਂ ਦੱਸਦੇ ਸੀਗੇ ਵੀ ਜਿਹੜਾ ਉਹ ਵਾਲੀ ਸੀ ਉਹ ਉਹੀ ਐਂਟਰੀ ਸੀ ਇਕੱਲੀ ਮੇਨ, ਤੇ ਉਹ ਐਂਟਰੀ ਰੱਖੀ ਸੀ ਇਧਰੋਂ, ਕਹਿਣ ਦਾ ਮਤਲਬ ਇੱਥੋਂ ਪਲੇਨ ਹੀ ਰੱਖਤਾ ਸੀ, ਆਹ ਰੱਖਿਆ ਨਹੀਂ ਸੀ।
ਹਾਂ, ਪਹਿਲਾਂ ਉਹ ਐਂਟਰੀ ਸੀਗੀ। ਹਾਂਜੀ ਹਾਂਜੀ, ਇਹ ਹੈ ਹੀ ਨਹੀਂ ਸੀਗਾ ਇਹ, ਫਿਰ ਅਸੀਂ ਆਪਦੀ ਉਹਦੇ ਨਾਲ ਮਾਲਕਾਂ ਨਾਲ ਰਾਏ ਕਰਕੇ ਫਿਰ ਬਣਵਾਇਆ ਸੀਗਾ ਜੀ ਇਹ।
ਠੀਕ ਹੈ ਜੀ, ਠੀਕ ਹੈ ਜੀ। ਮਾਲਕ ਨਾਲ ਰਾਏ ਕੀਤੀ ਵੀ ਆਪਾਂ ਫਰੰਟ ਦੇ ਵਿੱਚ ਇਹ ਹੈ ਨਹੀਂਗਾ, ਵੀ ਇਧਰੋਂ ਖਾਲੀ ਜਿਹੀ ਲੱਗ ਰਹੀ ਹੈ, ਵੀ ਇਹ ਚੀਜ਼ ਨੂੰ ਭਰੀਏ।
ਹਾਂਜੀ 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 ਹਾਂਜੀ। ਵੈਸੇ ਜਿਹੜਾ ਨਕਸ਼ਾ ਵਾਲਾ ਵੀਰ ਸੀਗਾ, ਅਸੀਂ ਉਹ ਵੀ ਅਸੀਂ ਉਸੇ ਤੇ ਨਹੀਂ ਇਕੱਲਾ ਡਿਪੈਂਡ ਰਹੇ, ਅਸੀਂ ਆਪਦੀ ਵੀ ਮਾਲਕ ਵੀ ਤੇ ਅਸੀਂ ਖੁਦ ਨੇ ਵੀ ਇਹ ਰਲ ਕੇ ਕੰਮ ਵੀ ਵਧੀਆ ਸੋਹਣਾ ਲੱਗੇ।
ਹਾਂਜੀ ਬਾਈ, ਠੀਕ ਹੈ ਬਾਈ। ਵੀ ਕਹਿਣ ਦਾ ਮਤਲਬ ਜੇ ਰਾਏ ਹੋ ਜਾਏ ਤਾਂ ਚੰਗੀ ਗੱਲ ਹੈ ਨਾ ਜੀ, ਵੀ ਕਈ ਵਾਰੀ ਨਾ ਚੀਜ਼ ਹੋਰ ਬਹੁਤ ਸੋਹਣੀ ਬਣ ਕੇ ਨਿਕਲ ਆਉਂਦੀ ਹੈ, ਤਾਂ ਸਾਹਮਣੇ ਦਿਸ ਰਹੀ ਹੈ ਕੋਠੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਇੱਧਰੋਂ ਵੀ ਆਪਾਂ ਦਿਖਾ ਦਈਏ ਸਾਰੀ, ਆ ਜਾਓ ਜੀ। ਤੇ ਦੋਸਤੋ, ਥੋੜੀ ਬਾਰਿਸ਼ ਥੋੜੀ ਥੋੜੀ ਹੋ ਰਹੀ ਹੈ। ਤੇ ਆਹ ਰੱਖੀ ਸੀ ਬਾਈ ਹੈ ਮੇਨ ਗੇਟ, ਮੇਨ ਐਂਟਰੀ ਹੈ ਜਿਹੜੀ।
ਹਾਂ, ਮੇਨ ਐਂਟਰੀ ਆ ਸੀ ਦੀ।
ਤੇ ਇਹਦੇ 'ਚ ਬਾਈ ਹੋਰ ਕੁਛ ਐਡ ਕੀਤਾ ਬਾਹਰਲੇ ਪਾਸੇ?
ਹੋਰ ਐਡ ਆਪਣਾ ਇੱਕ ਪਰਾਂ ਵਾਲੀ ਸਾਈਡ ਤੇ ਬਰਾਂਡੀ ਹੈ ਜੀ।
ਅੱਛਾ, ਉਹਦੀ ਬਾਈ ਕੀ ਜ਼ਰੂਰਤ ਸੀਗੀ ਦੇਖੀਏ ਜੇ ਆਪਾਂ ਬਾਈ, ਉਹ ਦਿਖਾ ਦਿਓ ਉਧਰੋਂ।
ਹਾਂਜੀ, ਉਹਦੀ ਜ਼ਰੂਰਤ ਆਪਣਾ ਤਾਂ ਤਾਹਾਂ ਵਾਲੀ ਮੰਜ਼ਲ ਤੋਂ ਖੜ ਕੇ ਆਪਾਂ ਨੂੰ ਇੱਕ ਸਾਈਡ ਤੇ ਫਿਰ ਭਰਮੀ ਹੋ ਜਾਂਦੀ ਕੰਧ ਜੀ।
ਅੱਛਾ ਬਾਈ,
ਜਿਵੇਂ ਇੱਕ ਸਾਈਡ ਨੀਵਾਂ ਹੋ ਜਾਂਦਾ, ਦੂਜੀ ਸਾਈਡ ਭਰਮੀ ਹੋ ਜਾਂਦੀ ਨਾ ਜੀ।
ਠੀਕ ਹੈ ਜੀ,
ਇਹ ਆਪਾਂ ਹੁਣ ਦੋਨੇ ਚੀਜ਼ਾਂ ਤੋੜ ਕੇ ਬਣਾਈਆਂ ਛੱਤ ਦੀਆਂ, ਉਧਰਲਾ ਪੋਰਚ ਵੀ ਡਾਊਨ ਹੈ, ਇੱਧਰਲਾ ਬਰਾਂਡੀ ਵੀ ਡਾਊਨ ਹੈ ਜੀ।
ਠੀਕ ਹੈ ਜੀ।
ਇਹ ਆਪਣੀ ਆਰਜੀ ਰਸੋਈ ਵੀ ਕਹਿ ਸਕਦੇ ਇਹਨੂੰ ਜੀ।
ਅੱਛਾ, ਇੱਧਰ ਰਸੋਈ ਵੀ ਆ ਗਈ।
ਹਾਂ, ਹਾਂਜੀ ਹਾਂਜੀ।
ਇਹ ਵੀ ਬਾਈ ਥੋੜੀ ਜਿਹੀ ਜਿਹੜਾ ਡਿਜ਼ਾਈਨ ਸੀਗਾ ਉਹਦੇ ਚੋਂ ਹੈ ਨਹੀਂ ਸੀਗੀ, ਇਹ ਅਲੱਗ ਤੋਂ ਬਣਾਈ ਹੈ।
ਹਾਂ, ਇਹ ਹਟ ਕੇ ਬਣਾਈ ਆ ਉਹ ਡਿਜ਼ਾਈਨ। ਹਾਂਜੀ ਹਾਂਜੀ।
ਤੇ ਵੀ ਕਹਿੰਦਾ ਮਤਲਬ ਹੈਵੀ ਲੁੱਕ ਦੇਤੀ ਕੋਠੀ ਨੇ ਇਸ ਚੀਜ਼ ਨਾਲ।
ਹਾਂ, ਹਾਂਜੀ ਹਾਂਜੀ, ਇਸ ਚੀਜ਼ ਨਾਲ ਜੀ।
ਕਿਉਂਕਿ ਦੋਸਤੋ, ਜਦੋਂ ਆਪਾਂ ਕੋਈ ਚੀਜ਼ ਨੂੰ ਬਣਾਉਣ ਲੱਗਦੇ ਹਾਂ, ਘਰ ਬਣਾਉਣਾ ਹੁੰਦਾ, ਉਹਦੇ 'ਚ ਜਿਹੜਾ ਏਰੀਆ ਥੋੜ੍ਹਾ ਮੋਟਾ ਹੋਰ ਐਡ ਕਰਕੇ ਜੋ ਜ਼ਿਆਦਾ ਸੋਹਣੀ ਬਣਦੀ ਹੋਵੇ ਤਾਂ ਬਹੁਤ ਵਧੀਆ ਗੱਲ ਹੈ। ਇੱਧਰ ਤੋਂ ਇੱਕ ਐਂਟਰੀ ਹੈ ਜੀ ਤੇ ਉੱਧਰੋਂ ਵੀ ਐਂਟਰੀ ਹੈ ਨਾ ਬਾਈ, ਪੋਰਚ ਤੋਂ ਐਂਟਰੀ ਹੈ।
ਹਾਂਜੀ, ਇੱਕੋ ਪੋਰਚ ਤੋਂ ਐਂਟਰੀ ਹੈ ਜੀ। ਹਾਂ, ਇੱਕ ਮੇਨ।
ਤੇ ਆਪਾਂ ਉਹ ਵੀ ਤੁਹਾਨੂੰ ਅੰਦਰ ਦੀ ਦਿਖਾ ਦਾਂਗੇ। ਆਪਾਂ ਇੱਕ ਵਾਰੀ ਇੱਧਰੋਂ ਬਾਈ ਚੱਲੀਏ, ਆਪਾਂ ਦਿਖਾਈਏ ਅੰਦਰ ਡਿਜ਼ਾਈਨ ਸਾਰਾ।
ਹਾਂਜੀ ਹਾਂ ਹਾਂਜੀ।
ਤੇ ਬਾਈ ਦੱਸੀ ਚੱਲੋ ਜਗ੍ਹਾ ਕਿੱਥੇ ਕਿੱਥੇ ਕੀ ਕੀ ਬਣਿਆ ਹੋਇਆ। ਤੇ ਬਾਹਰੋਂ ਦਾ ਡਿਜ਼ਾਈਨ ਆਪਾਂ ਸਾਰੀ ਕੋਠੀ ਦੀ ਦਿਖਾਤੀ ਕਿੱਦਾਂ ਦਾ ਪਲਾਨ ਹੈ।
ਠੀਕ ਹੈ ਜੀ।
ਤੇ ਜਿਹੜਾ ਇੱਧਰੋਂ ਐਂਟਰੀ ਦਿੱਤੀ ਉਧਰੋਂ ਵੀ ਐਂਟਰੀ ਹੈ ਨਾ।
ਹਾਂਜੀ ਹਾਂਜੀ।
ਤੇ ਆਪਾਂ ਐਂਟਰ ਹੋਏ ਆ ਇੱਥੋਂ, ਬਾਈ ਦੱਸੀ ਚੱਲੋ ਆਪਣੀ ਕਿੱਥੇ ਕਿੱਥੇ ਕੀ ਕੀ ਰੱਖਿਆ ਹੋਇਆ।
ਇਹ ਇੱਥੇ ਆਪਣਾ ਹੀ ਮੇਨ ਐਂਟਰ ਹੁੰਨੇ ਜਦੋਂ ਆਪਾਂ, ਇਹ ਆਪਾਂ ਲੋਬੀ 'ਚ ਹੁੰਨੇ ਆਗੇ।
ਹਾਂ ਹਾਂ, ਠੀਕ ਹੈ ਬਾਈ, ਠੀਕ ਹੈ ਬਾਈ,
ਜਿਹੜਾ ਉਹ ਪੋਰਚ 'ਚ ਹੁੰਦੇ ਸੀ, ਉਹ ਸਿੱਧਾ ਆਪਾਂ ਡਰਾਇੰਗ ਰੂਮ 'ਚ ਐਂਟਰ ਹੁੰਦੇ ਸੀਗੇ ਜੀ।
ਠੀਕ ਹੈ ਬਾਈ। ਕਹਿਣ ਦਾ ਮਤਲਬ ਪੋਰਚ ਤੁਹਾਨੂੰ ਅਲੱਗ ਤੋਂ ਤਾਂ ਦੇਣਾ ਪੈ ਗਿਆ, ਨਾਲੇ ਤਾਂ ਬਾਹਰੋਂ ਲੁੱਕ ਸੋਹਣੀ ਬਣ ਗਈ ਤੇ ਨਾਲੇ ਐਂਟਰੀ ਉਧਰੋਂ ਹੋ ਗਈ।
ਹਾਂਜੀ ਹਾਂਜੀ, ਨਾਲ ਐਂਟਰੀ ਹੋ ਗਈ, ਨਾਲੇ ਉਹ ਸਿੱਧਾ ਜਿਹੜਾ ਪੋਰਚ ਵਾਲਾ ਐਂਟਰ ਕਰੂਗਾ ਲੋਬੀ 'ਚ ਨਹੀਂ ਕਰਦਾ, ਉਹ ਸਿੱਧਾ ਡਰਾਇੰਗ ਰੂਮ 'ਚ ਕਰੂਗਾ ਐਂਟਰ।
ਠੀਕ ਹੈ ਬਾਈ। ਤੇ ਇੱਧਰ ਡਰਾਇੰਗ ਰੂਮ ਆ ਗਿਆ ਬਾਈ।
ਆਹ ਡਰਾਇੰਗ ਰੂਮ ਆ ਗਿਆ ਜੀ। ਹਾਂਜੀ, ਉਹ ਗੇਟ ਆਪਣਾ ਉਹ ਪਰਾਂ ਵਾਲੇ ਪੋਰਚ ਦਾ ਜੀ।
ਅੱਛਾ, ਪੋਰਚ ਦਾ ਗੇਟ ਹੈ ਜਿਹੜਾ ਤੁਸੀਂ ਬਾਈ ਉਧਰੋਂ ਐਂਟਰੀ ਕਹਿੰਦੇ ਸੀ, ਪਹਿਲਾਂ ਉਹ ਰੱਖੀ ਨਹੀਂ ਸੀ ਬਾਈ?
ਹਾਂ, ਨਹੀਂ ਉਹ ਪਹਿਲਾਂ ਰੱਖੀ ਨਹੀਂ ਸੀ, ਉਹ ਫਿਰ ਆਪਾਂ ਆਪਦੇ ਉਹਦੇ ਨਾਲ ਕਰਿਆ ਸੀ ਨਾ ਜੀ।
ਹਾਂ, ਕਹਿਣ ਦਾ ਮਤਲਬ ਜਦੋਂ ਲੌਬੀ ਚੋਂ ਆਪਾਂ ਐਂਟਰ ਹੋਵਾਂਗੇ ਉੱਥੇ ਥੋੜ੍ਹਾ ਡਿਸਟਰਬ ਹੁੰਦਾ ਨਾ, ਆਪਾਂ ਸਿੱਧੇ ਲੌਬੀ 'ਚ ਹੀ ਆ ਜਾਂਦੇ ਹਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ,
ਇੱਥੋਂ ਤੁਸੀਂ ਇਹਨੂੰ ਅਲੱਗ ਤੋਂ ਦਿੱਤੀ। ਇੱਧਰ ਬਾਈ ਵਾਸ਼ਰੂਮ ਦਿੱਤਾ।
ਇਹ ਬਾਥਰੂਮ ਦਿੱਤਾ ਜੀ।
ਤੇ ਹੁਣ ਆਪਾਂ ਬਾਈ ਡਰਾਇੰਗ ਰੂਮ ਦਿਖਾਤਾ ਨਾ, ਉੱਧਰ ਵਾਸ਼ਰੂਮ ਅਟੈਚ ਹੈ ਤੇ ਪੋਰਚ ਦੇ ਵਿੱਚੋਂ ਹੈ ਉਹ ਐਂਟਰੀ।
ਹਾਂਜੀ ਹਾਂਜੀ। ਹਾਂਜੀ,
ਤੇ ਇੱਧਰ ਵੀ ਜ਼ਰੂਰ ਦੱਸੋ ਨਾਲ।
ਇੱਧਰ ਆਪਣਾ ਰਸੋਈ ਆ ਗਈ ਇਹ।
ਠੀਕ ਹੈ ਬਾਈ,
ਇਹ ਆਪਣੀ ਰਸੋਈ ਆ ਗਈ।
ਇੱਧਰ ਕਿਚਨ ਆ ਗਿਆ। ਠੀਕ ਹੈ ਬਾਈ।
ਹਾਂਜੀ, ਕਿਚਨ ਦਾ ਇਹ ਆਪਣੀ ਇੱਧਰ ਸਾਈਡ ਤੇ ਜੀ ਇੱਕ ਐਕਸਟਰਾ ਹੈਗੀ ਹੈ ਜੀ।
ਤੇ ਆਹ ਬਾਈ ਗੇਟ ਕਿਵੇਂ ਦਿੱਤਾ ਹੋਇਆ? ਠੀਕ ਹੈ, ਠੀਕ ਹੈ, ਜਿਹੜਾ ਆਪਾਂ ਕਹਿੰਦਾ ਬਾਹਰੋਂ ਦੇਖਿਆ ਸੀ।
ਹਾਂਜੀ,
ਤੇ ਆਹ ਦਿਖਾ ਦਿਓ ਬਾਈ, ਇਹ ਆਪਾਂ ਆਰਜੀ ਕਿਚਨ ਜਿਹੜਾ ਤੁਸੀਂ ਕਹਿੰਦੇ ਬਾਈ ਵਿੱਚ ਜੋੜਿਆ ਹਨਾ ਆਪਾਂ ਏਰੀਆ।
ਇਹ ਆਪਣੀ ਇਕੱਲੀ ਬਾਹਰ ਨੂੰ। ਹਾਂਜੀ ਹਾਂਜੀ।
ਤੇ ਨਾਲੇ ਦੋਸਤੋ ਇੱਧਰੋਂ ਆ ਦੇਖੋ, ਤੇ ਬਾਈ ਇੱਧਰੋਂ ਮੰਨ ਕੇ ਚੱਲੋ ਜਦੋਂ ਆਪਾਂ ਕੋਈ ਚੀਜ਼ ਵਾਸਤੇ ਲਿਆਉਣੀ ਆ, ਬਾਹਰ ਵੀ ਖਾਣਾ ਬਣਾਉਣਾ ਹੁੰਦਾ ਨਾ, ਤਾਂ ਇੱਧਰੋਂ ਨਾਲ ਹੀ ਮੰਨ ਕੇ ਚੱਲ ਚੱਕ ਸਕਦੇ ਆ ਇੱਧਰੋਂ ਆਪਾਂ ਕੋਈ ਵੀ ਸਮਾਨ ਆ ਨਾ।
ਇਹ ਆਰਜੀ। ਹਾਂਜੀ। ਹਾਂ, ਇਹ ਐਕਸਟਰਾ ਸੀ ਆਪਣੀ ਜੀ ਇਹ।
ਤੇ ਆ ਜਾਓ। ਤੇ ਹੁਣ ਆਪਾਂ ਵੀ ਲੋਬੀ ਦੇ ਵਿੱਚ ਬਾਈ ਆਪਾਂ ਮੰਨ ਕੇ ਚੱਲੋ ਜਿਵੇਂ ਹੁਣ ਆਪਾਂ ਉਧਰ ਡਰਾਇੰਗ ਰੂਮ ਦੇ ਵਿੱਚ ਵਾਸ਼ਰੂਮ ਅਟੈਚ ਹੈ, ਕਿਚਨ ਦਿਖਾਤਾ ਆਪਾਂ, ਆਰਜੀ ਰਸੋਈ ਦਿਖਾਤੀ ਉਧਰ ਹਨਾ।
ਹਾਂਜੀ ਹਾਂਜੀ। ਹਾਂਜੀ, ਇੱਕ ਆਪਣਾ ਆਹ ਬੈਡਰੂਮ ਹੈ ਜੀ।
ਹਾਂਜੀ ਬਾਈ,
ਇਹਦੇ ਨਾਲ ਆਪਣੇ ਦੋ ਕੰਮ ਲੈਤੇ ਜੀ।
ਠੀਕ ਹੈ ਜੀ,
ਇਹ ਆ ਜਿਹੜਾ ਵਾਸ਼ਰੂਮ ਹੈ, ਨਾਲੇ ਤਾਂ ਇਹ ਆਪਣਾ ਡਰਾਇੰਗ ਰੂਮ ਨਾਲ ਅਟੈਚ ਹੈ ਜੀ, ਤੇ ਨਾਲੇ ਆਪਣਾ ਇਹ ਕਮਰੇ ਨਾਲ ਅਟੈਚ ਹੈ।
ਠੀਕ ਹੈ ਬਾਈ। ਜਿਹੜਾ ਇਹ ਉਹੀ ਵਾਸ਼ਰੂਮ ਹੈ ਜਿਹੜਾ ਉਧਰੋਂ ਡਰਾਇੰਗ ਰੂਮ ਨਾਲ ਸੀ?
ਹਾਂਜੀ ਹਾਂਜੀ ਹਾਂਜੀ, ਉਧਰ ਹੀ ਹੈ।
ਠੀਕ ਹੈ, ਠੀਕ ਹੈ ਬਾਈ,
ਇਹ ਦੋਨਾਂ ਅਟੈਚ ਕੀਤਾ, ਨਾਲੇ ਇਹ ਕਮਰੇ ਨਾਲ ਅਟੈਚ ਹੈ, ਨਾਲੇ ਉਧਰ ਆਪਣੇ ਡਰਾਇੰਗ ਰੂਮ ਨਾਲ।
ਠੀਕ ਹੈ ਬਾਈ। ਵੀ ਕਹਿਣ ਦਾ ਮਤਲਬ ਉਧਰ ਕੋਈ ਗੈਸਟ ਹੈ ਤਾਂ ਆਪਾਂ ਅੰਦਰੋਂ ਲੌਕ ਕਰ ਸਕਦੇ ਹਾਂ, ਉਧਰ ਯੂਜ਼ ਕਰ ਸਕਦੇ ਹਾਂ।
ਹਾਂ ਹਾਂਜੀ, ਆਹ ਆਪਣਾ ਐਕਸਟਰਾ ਇੱਕ ਵਾਰ ਹੋਰ ਆ ਆਪਾਂ ਬਾਹਰ ਜਾਣ ਵਾਸਤੇ।
ਠੀਕ ਹੈ ਬਾਈ, ਉਧਰਲੇ ਪਾਸੇ।
ਹਾਂ, ਉਧਰਲੇ ਜਾਣ ਵਾਸਤੇ।
ਤੇ ਆ ਜਾਓ ਬਾਈ, ਇੱਧਰੋਂ ਵੀ ਦਿਖਾ ਦਈਏ। ਤੇ ਬਾਈ ਜਿਹੜੀ ਆਪਾਂ ਇੱਧਰੋਂ ਬੈੱਡਰੂਮ ਦਿਖਾਤਾ ਨਾ, ਉਹਦੇ 'ਚ ਡਰੈਸਿੰਗ ਏਰੀਆ ਵੀ ਆਪਾਂ ਦਿਖਾਤਾ ਤੇ ਨਾਲ ਵਾਸ਼ਰੂਮ ਅਟੈਚ ਹੈ ਜਿਹੜਾ ਕਿ ਡਰਾਇੰਗ ਰੂਮ ਨਾਲ ਵੀ ਅਟੈਚ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਹੁਣ ਇੱਧਰਲੇ ਬੈੱਡਰੂਮ ਦੀ ਗੱਲ ਕਰੀਏ ਬਾਈ, ਇਹਦੇ 'ਚ ਵੀ ਕੋਈ ਵਾਸ਼ਰੂਮ ਅਟੈਚ ਹੈ?
ਹਾਂਜੀ, ਇਹਦੇ 'ਚ ਵਾਸ਼ਰੂਮ ਅਟੈਚ ਹੈ ਜੀ ਇੱਕ।
ਠੀਕ ਹੈ, ਖੁੱਲੇ ਬੈੱਡਰੂਮ ਨੇ ਦੋਸਤੋ।
ਹਾਂਜੀ, ਮਤਲਬ ਕਿ ਜਿੰਨੇ ਵੀ ਕਮਰੇ ਨੇ ਸਾਰਿਆਂ ਨਾਲ ਅਟੈਚ ਹੈ ਜੀ।
ਤੇ ਡਰੈਸਿੰਗ ਏਰੀਆ ਵੀ ਅਟੈਚ ਹੈ ਇਹਦੇ ਨਾਲ, ਵਾਸ਼ਰੂਮ ਵੀ ਅਟੈਚ ਹੈ।
ਹਾਂ ਹਾਂਜੀ ਹਾਂਜੀ।
ਬਾਈ ਦਿਖਾ ਦਿਓ ਮਾੜਾ ਜਿਹਾ ਇੱਧਰੋਂ। ਬਾਈ ਬਹੁਤ ਸੋਹਣਾ ਡਿਜ਼ਾਈਨ ਹੈ। ਤੇ ਆਹ ਦਿਖਾ ਦਿਓ ਬਾਈ ਡਿਜ਼ਾਈਨ ਅੰਦਰੋਂ। ਟਾਇਲ ਚਾੜੀ ਹੋਈ ਹੈ ਬਾਈ ਇਹਦੇ ਚ ਸਾਰੇ ਚ?
ਹੈ ਜੀ।
ਇਹਦੇ ਚ ਟਾਇਲ ਚਾੜੀ ਹੋਈ ਹੈ।
ਹਾਂਜੀ, ਇਹ ਸਾਰੀ ਛੱਤ ਤੱਕ ਹੀ ਅਟੈਚ ਹੋਇਆ ਜੀ।
ਠੀਕ ਹੈ, ਠੀਕ ਹੈ ਬਾਈ। ਤੇ ਬਾਈ ਇੱਧਰੋਂ ਗੱਲ ਕਰੀਏ ਆਪਾਂ ਹੁਣ, ਦੋਨੇ ਬੈੱਡਰੂਮ ਆਪਾਂ ਦਿਖਾ ਚੁੱਕੇ ਹਾਂ, ਦੋਨਾਂ ਚ ਵਾਸ਼ਰੂਮ ਅਟੈਚ ਨੇ, ਡਰੈਸਿੰਗ ਏਰੀਆ ਵੀ ਅਟੈਚ ਹੈ ਦੋਸਤੋ।
ਹਾਂਜੀ ਹਾਂਜੀ।
ਬਹੁਤ ਸੋਹਣਾ ਡਿਜ਼ਾਈਨ ਹੈ। ਤੇ ਆਪਾਂ ਬਾਈ ਹੁਣ ਉੱਪਰ ਵਾਲੇ ਪੋਰਸ਼ਨ ਤੇ ਚੱਲਦੇ ਹਾਂ, ਹਨਾ? ਤੇ ਬਾਈ ਜੇ
ਇਹਦੇ ਵਿੱਚ ਇੱਕ ਹੋਰ ਚੀਜ਼ ਐਡ ਕਰੀਏ ਜੀ।
ਠੀਕ ਹੈ ਬਾਈ,
ਇਹ 'ਚ ਲੋਬੀ 'ਚ ਨਾ ਚਾਰੇ ਪਾਸੋਂ ਹਵਾ ਪੈਂਦੀ ਹੈ ਜੀ।
ਠੀਕ ਹੈ ਬਾਈ, ਠੀਕ ਹੈ।
ਆਪਣਾ ਸਾਹਮਣੇ ਐਂਟਰੀ ਆ ਗਈ, ਇੱਕ ਇਧਰੋਂ ਵੀ ਦਰਵਾਜ਼ਾ ਆ ਗਿਆ ਜੀ, ਇੱਕ ਆਹ ਕਮਰੇ 'ਚ ਵੀ ਦਰਵਾਜ਼ਾ ਆ ਗਿਆ ਜੀ।
ਧੁਰ ਬਾਹਰ ਸਾਹਮਣੇ।
ਤੂੰ ਵੈਸੇ ਬੰਦ ਸੀ ਬਾਈ ਪਹਿਲਾਂ ਇਹ? ਜਿਵੇਂ ਹੁਣ ਤੁਸੀਂ ਆਹ ਗੇਟ ਵੀ ਤੁਸੀਂ ਕਹਿੰਦੇ ਆਪਾਂ ਬਾਅਦ ਚ ਰੱਖਿਆ ਸੀ, ਕਿਉਂਕਿ ਬਾਹਰਲੇ ਪਾਸੇ ਆਪਾਂ ਆਰਜੀ ਕਿਚਨ ਕੱਢਤਾ।
ਨਹੀਂ, ਇਹ ਨਾ ਜੀ ਆਪਣਾ ਨਕਸ਼ਾ ਨਾਲ ਜਦੋਂ ਗੱਲਬਾਤ ਕਰੀ ਸੀ, ਆਪਾਂ ਬੁਲਾਇਆ ਸੀ ਖੁਦ ਕੋਲੇ, ਉਹਨੂੰ ਆਪਾਂ ਇਹੀ ਕਿਹਾ ਸੀ ਵੀ ਸਾਡੀ ਹਵਾ ਪੈਂਦੀ ਹੋਵੇ ਲੋਬੀ 'ਚ, ਵੀ
ਠੀਕ ਹੈ ਬਾਈ, ਵੀ ਸਾਡੀ ਦੋ ਤਿੰਨ ਪਾਸੇ ਹਵਾ ਕ੍ਰਾਸਿੰਗ ਹੁੰਦੀ ਹੋਵੇ।
ਕ੍ਰਾਸਿੰਗ ਹੁੰਦੀ ਹੋਵੇ ਹਵਾ, ਗੁੰਮਸ ਨਾ ਹੁੰਦੀ ਹੋਵੇ।
ਠੀਕ ਹੈ, ਠੀਕ ਹੈ।
ਗੁੰਮਸ ਦੀ ਬਹੁਤ ਵੱਡੀ ਪ੍ਰੋਬਲਮ ਹੁੰਦੀ ਹੈ।
ਬੰਦਾ ਵੀ ਦੀਂਦਾ ਬੈਠਿਆਂ ਨੂੰ
ਹਾਂਜੀ
ਹਾਂ ਹਾਂ ਹਾਂ, ਇਹ ਵੀ ਗੱਲ ਹੈ ਜੀ।
35-40 ਫੁੱਟ
ਹਾਂਜੀ
ਤੇ ਜਿਵੇਂ ਕਿ ਇੱਥੋਂ ਆਪਾਂ ਦੇਖੀਏ ਤਾਂ ਇੱਥੋਂ ਸਿੱਧਾ ਹੀ ਗੇਟ ਦਿਸਦਾ ਹੈ ਨਾ ਜੀ?
ਹਾਂਜੀ
ਉਹ ਕੱਪੜਾ ਪਰੇ ਕਰੇ ਤੋਂ ਗੇਟ ਤੇ ਬੰਦਾ ਦੀਂਦਾ ਸਾਰੇ ਕਮਰਿਆਂ 'ਚ।
ਹਾਂ, ਠੀਕ ਹੈ ਜੀ। ਤੇ ਬਾਈ ਇਹ ਜ਼ਰੂਰੀ ਹੈ ਚੀਜ਼, ਹੈ ਨਾ? ਜੇ ਆਪਾਂ ਦੇਖੀਏ ਦੋਸਤੋ, ਤਿੰਨ ਪਾਸੇ ਗੇਟ ਹੈ। ਡਰਾਇੰਗ ਰੂਮ ਦੇ ਗੇਟ ਤੁਸੀਂ ਦੇਖਿਆ ਹੀ ਹੈ, ਪੋਰਚ ਵਾਲੀ ਸਾਈਡ ਆ ਗਈ ਤੇ ਮੇਨ ਐਂਟਰੀ ਇੱਧਰੋਂ ਆ ਗਈ। ਜਿਹੜਾ ਇੱਧਰ ਕਾਰਜੀ ਕਿਚਨ ਸੀਗਾ, ਨਾਲੇ ਤਾਂ ਬਾਹਰੋਂ ਲੁੱਕ ਸੋਹਣੀ ਬਣ ਗਈ, ਕਾਰਜੀ ਕਿਚਨ ਦੇਤਾ, ਨਾਲੇ ਕਿਚਨ ਦੇ ਜਿਹੜਾ ਅੰਦਰ ਵਾਲਾ ਕਿਚਨ ਹੈ ਉਹਦੇ ਨਾਲ ਅਟੈਚ ਕਰਤਾ ਉਹ ਨੇੜੋਂ, ਤੇ ਇੱਧਰੋਂ ਵੀ ਹਵਾ ਪੈਂਦੀ ਹੈ।
ਹਾਂਜੀ
ਤੇ ਬਾਈ ਹੁਣ ਆਪਾਂ ਥੱਲੇ ਵਾਲਾ ਸਾਰਾ ਪਲਾਨ ਹੈ ਜਿਹੜਾ ਆਪਾਂ ਦਿਖਾ ਚੁੱਕੇ ਹਾਂ, ਤੇ ਹੁਣ ਆਪਾਂ ਉੱਪਰ ਵਾਲੇ ਪੋਰਸ਼ਨ ਤੇ ਚੱਲਦੇ ਹਾਂ, ਫਸਟ ਫਲੋਰ ਤੇ।
ਹਾਂਜੀ
ਉਹ ਵੀ ਆਪਾਂ ਸਮਝਾ ਦਿਓ ਮਾੜਾ ਜਿਹਾ ਤੁਸੀਂ, ਆਜੋ ਨਾਲ ਜ਼ਰੂਰ ਚੱਲੋ। ਤੇ ਲੌਬੀ ਆ ਗਈ ਜੀ, ਬਹੁਤ ਖੁੱਲੀ ਲੌਬੀ ਹੈ ਤੇ ਪੀਓਪੀ ਦਾ ਡਿਜ਼ਾਈਨ ਬਹੁਤ ਸੋਹਣਾ ਗਾ, ਦੇਖੋ ਸਾਰੀ ਚੀਜ਼ ਦਿਖਾ ਦਿਓ।
ਹਾਂਜੀ ਹਾਂਜੀ।
ਤੇ ਬਾਈ ਕਲਰ ਮੈਚਿੰਗ ਦੀ ਗੱਲ ਕਰੀਏ ਆਪਾਂ, ਇੱਕ ਚੀਜ਼ ਦੇਖਣ ਵਾਲੀ ਹੈ ਵੀ ਕਲਰ ਮੈਚਿੰਗ ਹੈ ਕੋਠੀ ਦੀ, ਅਲੱਗ ਤੋਂ ਵਾਈਟ ਕਲਰ ਨਹੀਂ ਹੈਗਾ, ਥੋੜਾ ਜਿਹਾ ਕਰੀਮ 'ਚ ਰੱਖਿਆ ਨਾ ਤੁਸੀਂ, ਇਹਦੀ ਵੀ ਵਜ੍ਹਾ ਸੀ ਕੋਈ?
ਕਲਰ ਮੈਚ। ਹਾਂਜੀ ਹਾਂਜੀ। ਹਾਂ, ਇਹਦੀ ਵਜ੍ਹਾ ਹੈਗੀ ਸੀਗੀ।
ਠੀਕ ਹੈ ਬਾਈ।
ਇਹ ਕਿਹਨਾਂ ਦਾ ਸਾਨੂੰ ਜਿਹਦਾ ਕਲਰ ਕੀਤਾ ਜੀ, ਕਿਹਨਾਂ ਸਾਨੂੰ ਐਂ ਲੱਗਿਆ ਵੀ ਗਦਮੈਲਾ ਜਾਊਗਾ ਕਲਰ, ਤੇ ਫਿਰ ਥੋੜਾ ਸਮਾਂ ਪਾ ਕੇ ਰੰਗ ਵਾਲਿਆਂ ਨੂੰ ਬਹੁਤ ਪਰੇਸ਼ਾਨੀ ਆਈ ਜੀ।
ਹਾਂ ਹਾਂ ਬਾਈ। ਅੱਛਾ ਬਾਈ।
ਉਹਨੂੰ ਅਸੀਂ ਇੱਕ ਕੰਧ ਤੇ ਰੰਗ ਕਰਾ ਕੇ ਕਹਦਿਆ ਕਰੀਏ ਵੀ ਤੂੰ ਹਫਤਾ ਰੁਕ ਜਾਏ, ਕੰਧ ਛੇੜੀ ਨਾ।
ਠੀਕ ਹੈ ਬਾਈ।
ਉਹ ਕਹਿੰਦਾ ਕਰ ਵੀ ਇੰਨਾ ਔਖਾ ਸਾਨੂੰ ਰੁਕਣਾ।
ਹੂੰ ਹੂੰ।
ਤੇ ਫਿਰ ਅਸੀਂ ਆਖਿਆ ਵੀ ਜਦੋਂ ਆਪਾਂ ਰੰਗ ਹੀ ਕਰਨਾ ਹੈਗਾ, ਵੀ ਸਾਨੂੰ ਵਧੀਆ ਲੁੱਕ ਦੇਖੇ ਰੰਗ ਦੀ।
ਹਾਂ ਬਾਈ। ਠੀਕ ਹੈ। ਹਾਂ ਹਾਂ।
ਫਿਰ ਉਹ ਹਿਸਾਬ ਨਾਲ ਇਹਨੇ ਹਫਤੇ ਬਾਅਦ ਜਦੋਂ ਸੁੱਕਾ ਮਿਲਿਆ ਜੀ ਆਪ ਨੂੰ ਰੰਗ ਤਾਂ ਜਿੰਨਾ।
ਤੇ ਉਹ ਜਿੰਨਾ ਡਾਰਕ ਲੱਗ ਰਿਹਾ ਸੀ ਉਨੀ ਹੀ ਲਾਈਟ ਹੋ ਗਿਆ ਥੋੜਾ ਜਿਹਾ ਉਨੀ।
ਹਾਂਜੀ ਹਾਂਜੀ, ਉਹ ਨਹੀਂ ਲਾਈਟ ਹੋ ਗਿਆ ਇਹ, ਤਾਂ ਕਰਕੇ ਬਹੁਤ ਵਧੀਆ ਕਲਰ ਮਿਲਿਆ ਜੀ ਇਹ।
ਠੀਕ ਹੈ, ਠੀਕ ਹੈ,
ਬਾਕੀ ਫਿਰ ਆਪਾਂ ਜਿਹੜੀ ਟਾਇਲ ਲਾਈ ਆ ਥੱਲੇ ਵਾਲੀ ਵੀ ਮੈਚਿੰਗ ਕਰਕੇ ਲਾਈ ਹੈ ਇਹਦੇ ਨਾਲ।
ਠੀਕ ਹੈ, ਠੀਕ ਹੈ। ਜਿਹੜੀ ਪਹਿਲੇ ਪੋਰਸ਼ਨ ਤੇ ਲੱਗੀ ਹੋਈ ਹੈ।
ਤੇ ਹਾਂਜੀ, ਥੱਲੇ ਲੱਗੀ ਹੋਈ ਹੈ ਆ ਆਪਣੀ ਵੀ ਇਸੇ ਨਾਲ ਦੀ, ਮਤਲਬ ਕਿ ਊਟ ਪਟਾਂਗ ਜਾਂ ਜ਼ਿਆਦਾ ਨਹੀਂ ਹੈਗਾ ਜੀ।
ਠੀਕ ਹੈ। ਹਾਂ, ਉਹ ਦਿਖ ਰਿਹਾ ਬਾਈ, ਸਾਰਾ ਸਹੀ ਕੰਮ ਹੋਇਆ ਹੋਇਆ ਹੈ।
ਹਾਂਜੀ, ਉੱਪਰ ਆ ਦੋ ਕਮਰੇ ਹੈਗੇ।
ਇੱਕ ਦਾ ਆ ਗਿਆ ਦੋਸਤੋ, ਇੱਥੇ ਦਿਖਾ ਦਿਓ, ਤੇ ਇੱਕ ਇੱਧਰਲੇ ਪਾਸੇ ਆ ਗਿਆ।
ਹਾਂਜੀ, ਇੱਕ ਆ ਗਈ। ਹਾਂਜੀ ਹਾਂਜੀ, ਉਹ ਸਟੋਰ ਰੂਮ ਆ ਗਿਆ ਜੀ।
ਇਹ ਸਟੋਰ ਰੂਮ ਆ ਗਿਆ ਬਾਈ। ਠੀਕ ਹੈ, ਇਹ ਸਟੋਰ ਰੂਮ ਆ ਗਿਆ, ਸਟੋਰ ਦੇ ਤੌਰ ਤੇ ਵੀ ਯੂਜ਼ ਕਰ ਸਕਦੇ ਹਾਂ, ਬੈੱਡਰੂਮ ਦੇ ਤੌਰ ਤੇ ਵੀ ਯੂਜ਼ ਕਰ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਤੇ ਦੋਸਤੋ ਇੱਧਰ ਦਿਖਾ ਦਿਓ, ਖੁੱਲ੍ਹਾ ਹੈਗਾ ਇਹ ਵੀ ਕਾਫੀ ਖੁੱਲ੍ਹਾ, ਦੇਖੋ।
ਉਰਾ ਉਰਾ।
ਤੇ ਇਹਦੇ ਵੀ ਬਾਹਰਲੇ ਪਾਸੇ ਲੁੱਕ ਦੇਣ ਵਾਸਤੇ ਦੋ ਵਿੰਡੋਜ਼ ਦਿੱਤੀਆਂ ਹੋਈਆਂ ਨੇ। ਤੇ ਇੱਧਰ ਪੂਜਾ ਪਾਠ ਵਾਸਤੇ ਆ ਗਿਆ ਜੀ, ਠੀਕ ਹੈ।
ਹਾਂਜੀ
ਤੇ ਬਾਈ ਹੁਣ ਆਪਾਂ ਬਾਹਰੋਂ ਡਿਜ਼ਾਈਨ ਆ ਜਿਹੜੀ ਗੱਲ ਆਪਾਂ ਕਰਦੇ ਸੀ ਵੀ ਬਾਹਰੋਂ ਕਿੰਨੀ ਸੋਹਣੀ ਲੁੱਕ ਹੁੰਦੀ ਹੈ, ਹੁਣ ਆਪਾਂ ਦੋਨੇ ਪਾਸੋਂ ਦਿਖਾਵਾਂਗੇ, ਇੱਥੋਂ ਵੀ ਉੱਪਰ ਵਾਲੇ ਪੋਰਸ਼ਨ ਤੋਂ ਵੀ ਫਰੰਟ ਐਲੀਵੇਸ਼ਨ ਦਿਖਾਵਾਂਗੇ ਆਪਾਂ।
ਹਾਂਜੀ, ਇਹ ਚਾਰੇ ਸਾਈਡਾਂ ਹੀ ਫਰੰਟ ਜੀ।
ਠੀਕ ਹੈ ਬਾਈ। ਤੇ ਦੋਸਤੋ ਆਹ ਦੇਖੋ, ਹੁਣ ਆਪਾਂ ਉੱਪਰ ਵਾਲੇ ਪੋਰਸ਼ਨ ਦੇ ਉੱਤੇ ਆਏ ਆ। ਤੇ ਬਾਈ ਇੱਕ ਚੀਜ਼ ਹੈ ਨਾ, ਜਿਹੜਾ ਆਪਾਂ ਪੇਂਟ ਦੀ ਗੱਲ ਕਰਦੇ ਆ ਵੀ ਮਕਾਨ ਬਣਾ ਲੈਂਦਾ ਅਗਲਾ, ਪੈਸਾ ਵੀ ਲੱਗ ਜਾਂਦਾ, ਜਿਹੜਾ ਲਾਸਟ ਤੇ ਪੇਂਟ ਰਹਿ ਜਾਂਦਾ ਇਹ ਬਹੁਤ ਘੱਟ ਘਰਾਂ ਨੂੰ ਹੋਇਆ ਹੁੰਦਾ, ਇਹ ਜ਼ਰੂਰੀ ਬਹੁਤ ਹੁੰਦਾ ਹਨਾ।
ਹਾਂਜੀ ਹਾਂਜੀ, ਹਾਂਜੀ ਹਾਂਜੀ। ਅਸਲ ਦੇ ਵਿੱਚ ਪਤਾ ਕਿਆ, ਪੇਂਟ ਦਾ ਕਰਕੇ ਕੋਠੀ ਹੈ ਜੀ,
ਇਹ ਵੀ ਗੱਲ ਆ ਬਾਈ। ਹਾਂ
ਪੇਂਟ ਦਾ ਕਰਕੇ ਕੋਠੀ ਹੈਗੀ।
ਪੇਂਟ ਦਾ ਬਾਈ ਆ ਦੇਖੋ ਦੋਸਤੋ, ਜਾਲੀਆਂ ਨੂੰ ਵੀ ਇਹੋ ਜਿਹੇ ਤਰੀਕੇ ਨਾਲ ਮੈਚਿੰਗ ਕੀਤੀ ਹੈ ਪੇਂਟ ਦੀ। ਤੇ ਵਾਈਟ ਕਲਰ ਦੇਖੋ ਜਾਲੀਆਂ ਦੇ ਵਿੱਚ, ਜਿਹੜਾ ਘਰ ਨੂੰ ਕਲਰ ਕੀਤਾ ਹੋਇਆ ਸਾਰੇ ਨੂੰ। ਤੇ ਤੁਸੀਂ ਦੱਸਣਾ ਜ਼ਰੂਰ ਤੁਹਾਨੂੰ ਕਿਵੇਂ ਲੱਗਿਆ ਕਮੈਂਟ। ਤੇ ਹੁਣ ਇੱਧਰੋਂ ਆ ਗਏ ਬਾਈ ਹਨਾ।
ਆ ਬਾਲਕੋਨੀ।
ਇਹ ਅੱਗੇ ਬਰਾਂਡੀ ਹੈ ਜੀ।
ਠੀਕ ਹੈ ਬਾਈ, ਠੀਕ ਹੈ। ਤੇ ਇੱਥੋਂ ਜ਼ਰੂਰ ਦਿਖਾਓ ਬਾਈ ਫਰੰਟ ਐਲੀਵੇਸ਼ਨ, ਬਹੁਤ ਸੋਹਣਾ ਹੈਗਾ। ਇੱਧਰੋਂ ਵੀ ਦਿਖਾ ਦਿਓ। ਦੋਸਤੋ ਇੱਕ ਚੀਜ਼ ਹੋਰ ਹੈ, ਜਿਹੜੀ ਕੋਠੀ ਬਣਾਈ ਹੈ, ਇਹ ਕੋਠੀ ਦੇ ਨਾ ਕੱਲੀ ਕੱਲੀ ਚੀਜ਼ ਦੇ ਉੱਤੇ ਇੱਕ ਪਲੈਨਿੰਗ ਕੀ ਕੀਤੀ ਹੋਈ ਹੈ ਵੀ ਜਿਹੜੀਆਂ ਜੋੜੀਆਂ ਨੇ ਆਪਾਂ ਸਾਰੇ ਘਰ ਦੀਆਂ, ਹੁਣ ਬਾਰਿਸ਼ ਹੋ ਰਹੀ ਹੈ ਥੋੜ੍ਹੀ ਥੋੜ੍ਹੀ ਤੇ ਕੋਈ ਨਹੀਂ ਭਿੱਜਦੀ, ਹਰੇਕ ਪਾਸੋਂ ਲੁੱਕ ਦੇਣ ਦਾ ਮਤਲਬ ਇੱਧਰੋਂ ਬਰਾਂਡਾ ਦਿੱਤਾ, ਉਧਰਲੇ ਪਾਸੇ ਵੀ ਆਪਾਂ ਦੇਖਿਆ ਜੀ ਬਰਾਂਡਾ ਦਿੱਤਾ, ਉਹਦੇ ਨਾਲ ਨਾਲ ਤਾਂ ਹੈਵੀ ਲੁੱਕ ਬਣ ਗਈ ਬਹੁਤ ਸੋਹਣੀ।
ਹਾਂਜੀ
ਇਹ ਚੀਜ਼ ਨੂੰ ਪਲਾਨ ਦੇਖ ਕੇ ਰੱਖਿਆ ਹੋਇਆ ਵੀ ਕੱਲ੍ਹ ਨੂੰ ਲੱਕੜ ਨਾ ਖਰਾਬ ਹੋਵੇ ਆਪਣੀ।
ਆਹ ਥੱਲੇ ਵਾਲੀ ਉਹ ਆ ਗਈ ਜਿਹੜੀ ਬਾਹਰ ਕੱਢੀ ਹੈ ਰਸੋਈ ਦੇ।
ਠੀਕ ਹੈ ਜੀ, ਆਹ ਉਹ ਏਰੀਆ ਆ ਗਿਆ ਜੀ।
ਹਾਂ,
ਤੇ ਜਿਹੜਾ ਕਿ ਆਪਾਂ ਕਹਿੰਦੇ ਸੀ ਬਾਅਦ ਦੇ ਵਿੱਚ ਬਾਈ ਹੋਰੀ ਕਹਿੰਦੇ ਸੀ ਅਸੀਂ ਜੋੜਿਆ ਇਹਦੇ 'ਚ ਨਕਸ਼ੇ ਦੇ ਵਿੱਚ, ਤੇ
ਹਾਂਜੀ, ਇਹ ਬਰਾਂਡੀ। ਇਹ ਫਿਰ ਨਾ ਸਿੱਧੀ ਥੱਲੇ ਤੋਂ ਸਿੱਧੀ ਕੰਧ ਹੀ ਦਿਖਦੀ ਇਹ।
ਹਾਂ ਸਿੱਧੀ ਕੰਧ ਦਿਖਦੀ।
ਇਹ ਹੁਣ ਇਹਦਾ ਕਰਕੇ ਨਾ ਦਾ ਲੁੱਕ ਥੋੜੀ ਚੇਂਜ ਹੋ ਗਈ ਕੋਠੀ ਦੀ।
ਤੇ ਇੱਥੇ ਬਾਈ ਗੇਟ ਹੈ ਉਹ, ਇੱਥੇ ਥੱਲੇ ਗੇਟ ਹੈ ਉਹ ਜਿਹੜਾ ਰਸੋਈ ਕੋਲੇ ਹੈ।
ਇੱਥੇ ਥੱਲੇ।
ਹਾਂਜੀ, ਇਹ ਥੱਲੇ ਰਸੋਈ ਕੋਲੇ ਗੇਟ ਆ ਜੀ ਇਹ।
ਠੀਕ ਹੈ, ਇੱਧਰ ਆਪਾਂ ਬਾਲਕੋਨੀ ਦਿਖਾਉਣੇ ਤੁਹਾਨੂੰ। ਆਹ ਦੇਖੋ ਬਾਲਕੋਨੀ ਰੱਖੀ ਹੈ।
ਆਹ ਸਾਡੀ ਜਾਲੀ ਲਾਈ ਬਕਾਇਦਾ।
ਠੀਕ ਹੈ ਬਾਈ, ਠੀਕ ਹੈ। ਤੇ ਇੱਧਰ ਵੀ ਬਾਲਕੋਨੀ ਹੈ।
ਹਾਂਜੀ,
ਮੈਂ ਤਾਂ ਇਹਨਾਂ ਨੂੰ ਇਹ ਆਖਿਆ ਸੀਗਾ ਵੀ ਆਹ ਕੰਧ ਨਾ ਕੱਢੋ।
ਹਾਂਜੀ ਹਾਂਜੀ ਹਾਂਜੀ।
ਇਹ ਦੋਨੇ ਭਾਈ ਕਹਿੰਦੇ ਫਿਰ ਵੀ ਇਧਰੋਂ ਸੇਕ ਮਾਰੂਗਾ, ਵੀ ਆਹ ਜਿਹੜੇ ਆ 5 ਇੰਚ ਕੰਧ ਲਾਈ ਹੈ ਇਹ ਨਾ ਲਾਓ, ਬਾਹਰ ਤਾਂ ਇੱਥੇ ਬਣਨਾ ਹੀ ਬਣਨਾ, ਵੀ ਆਹੀ ਜੋੜੀ ਇੱਥੇ ਲੱਗ ਜੂ,
ਅੱਛਾ ਜੀ, ਤੁਸੀਂ ਕਿਹਾ ਵੀ ਆਹ ਕੰਧ ਨਾ ਕੱਢੋ ਚਾਹੇ। ਹਾਂਜੀ, ਸਮਝ ਗਏ।
ਨਾਲੇ ਇਹ ਜੋੜੀ ਨਹੀਂ ਭੇਜਦੀ
ਨਾਲੇ ਜੋੜੀ ਨਹੀਂ ਭਿੱਜਦੀ, ਨਾਲੇ ਏਸੀ
ਠੀਕ ਹੈ ਜੀ। ਵੀ
ਨਾ
ਅੰਦਰ ਆ,
ਆਪਣਾ ਉਹ ਵੀ ਚੀਜ਼ ਸੀ ਨਾ ਵੀ ਜੋੜੀਆਂ ਵੀ ਕਵਰ ਰੱਖਣੀ ਹੈ।
ਉਹ ਜੋ, ਹਾਂ ਨਾ ਉਹ ਜੋੜੀ ਭੇਜੇ ਨਾ ਉਹ ਜੋੜੀ ਭੇਜੇ, ਨਾਲੇ ਇਹਦੀ ਲੁੱਕ ਚੇਂਜ ਹੋਵੇ।
ਨਾਲੇ ਜੇ ਮੀਂਹ ਪੈਂਦੇ ਚ ਹਵਾ ਆਉਣੀ ਇਹਦੇ ਵਿੱਚ ਦੀ ਛਿੱਟ ਨਹੀਂ ਆਉਂਦੀ, ਹਵਾ ਆਊ ਕੱਲੀ।
ਹਾਂਜੀ, ਹਵਾ ਆਊ ਕੱਲੀ। ਠੀਕ ਹੈ ਬਾਈ।
ਮੈਂ ਕਿਹਾ ਕਮਰਾ ਵੱਡਾ ਹੋ ਜੂ, ਇਹ
ਆਹ ਜਾਲੀ ਦਾ
ਹਾਂਜੀ,
ਕਹਿੰਦੇ ਕਮਰਾ ਨਹੀਂ ਵੱਡਾ ਬਣਾਉਣਾ, ਆਪਾਂ ਸੇਕ ਨਹੀਂ ਵੱਜਣ ਦੇਣਾ।
ਠੀਕ ਆ।
ਇੱਕ ਜਾਲੀ,
5 ਇੰਚ ਕੰਧ ਨਾਲ ਕੋਈ ਫਰਕ ਨਹੀਂ ਪੈਂਦਾ ਜੀ, ਕੋਈ ਇੱਟ ਦਾ ਵੀ ਖਾਸ ਫਰਕ ਨਹੀਂ ਪੈਂਦਾ।
ਹਾਂ, 240 ਇੱਟਾਂ ਲੱਗੀਆਂ ਹੋਈਆਂ
240 ਇੱਟਾਂ ਲੱਗਦੀਆਂ ਇੰਨੇ ਦੇ ਏਰੀਏ 'ਚ, ਇਹ ਤਾਂ ਏਰੀਆ ਵੀ
ਇੱਕ
ਤੇ ਇੰਨਾ
ਕਿੰਨਾ
ਆ ਨਾ ਜਿਹੜੀ ਜਾਲੀ ਹੈ ਜੀ, ਇੱਧਰ ਤਾਂ ਆਪਾਂ ਦੇਖ ਸਕਦੇ ਹਾਂ,
ਬਰਾਂਡਾ ਵਿਹੜਾ ਇੱਧਰ ਆ,
ਅੰਦਰੋਂ ਦਿਖਾ, ਬਾਹਰੋਂ ਨਹੀਂ ਦੇਖ ਸਕਦਾ।
ਹਾਂ ਉਧਰੋਂ ਨਹੀਂ ਦੇਖ ਸਕਦੇ ਹੈਗੇ, ਇਹਦੇ 'ਚ
ਠੀਕ ਹੈ ਬਾਈ,
ਉਧਰੋਂ ਬੰਦਾ ਕੋਈ ਨਹੀਂ ਦਿਖਦਾ।
ਇੰਨਾ ਫਰਕ ਹੈਗਾ।
ਠੀਕ ਆ। ਦੱਸਿਓ।
ਟੂਟੀ ਵਗੈਰਾ ਜਿੰਨੇ ਪੜਤਾਲੇ ਆ, ਜਿਵੇਂ ਵੀ ਉੱਥੇ ਟੂਟੀ ਹਰੇਕ ਥਾਂ ਕਢਾਈ ਆਪਾਂ,
ਹਾਂਜੀ, ਜਿੱਥੇ ਪੰਤਾਲਾ ਹੈ ਉੱਥੇ
ਉੱਥੇ ਟੂਟੀ ਕੋਲੇ ਜਦੋਂ ਮਰਜ਼ੀ ਲਾ ਲਈਏ ਜੇ ਕੋਈ ਮੌਕੇ।
ਉਹ ਜਿਵੇਂ ਪੁਆਇੰਟ ਰੱਖਿਆ ਪਿਆ ਥੱਲੇ ਤਾਂ ਥੱਲੇ ਮਤਲਬ ਕਿ ਲਾਈ ਰੱਖੀ ਆਪਾਂ ਵੀ, ਕਹਿੰਦਾ ਮਤਲਬ ਜਦੋਂ ਆਪਾਂ ਟੂਟੀ ਕੋਈ ਬੱਚਾ ਛੱਡ ਦਿੰਦਾ ਪਾਣੀ ਉਹਦੇ 'ਚ ਪੈ ਜਾਏ ਉਹਦੇ 'ਚ
ਹਾਂ ਜੇ ਹਾਂ ਹਾਂ ਉਹ ਹਾਂ ਹਾਂ ਉਹਦੇ ਪਏ ਜੀ, ਜੇ ਹੱਥ ਪੈਰ ਧੋਣੇ ਆ ਤਾਂ ਵੀ ਕੋਈ ਚੱਕਰ ਨਹੀਂ।
ਨਾ। ਠੀਕ ਹੈ ਜੀ।
ਤੇ ਜੇ ਉਧਰਲੇ ਪਾਸੇ ਵੀ ਤਿੰਨੇ ਵਿਹੜਿਆਂ ਦੇ ਉੱਤੇ ਐਵੇਂ ਜਿਵੇਂ ਟੂਟੀਆਂ ਲਵਾਈਆਂ।
ਹਾਂਜੀ, ਠੀਕ ਹੈ ਜੀ। ਤੇ ਦੋਸਤੋ ਜਿਹੜੀ ਬਾਲਕੋਨੀ ਹੈ ਉਹ ਤਾਂ ਆਪਾਂ ਦੋ ਪਾਸੇ ਬਰਾਂਡੇ ਦਿਖਾਤੇ, ਇੱਧਰ ਬਾਲਕੋਨੀ ਦਿਖਾਤੀ। ਇਹ ਸਾਰੇ ਪਾਸੇ ਕੋਠੀ ਦੇ ਇੱਕ ਚੀਜ਼ ਹੋਰ ਹੈਗੀ, ਵਿਹੜਾ ਸਾਰੇ ਪਾਸੇ ਘੁੰਮਦਾ ਲਗਭਗ।
ਹਾਂਜੀ,
ਥੋੜਾ ਜਿਹਾ ਇੱਧਰਲਾ ਏਰੀਆ ਰਹਿ ਗਿਆ ਜਿੱਧਰ ਉਹ ਆਪਾਂ ਦੇਖ ਨਹੀਂ ਸਕੇ, ਉਹ ਘੁੰਮਦਾ ਨਹੀਂ ਹੈਗਾ, ਕਹਿੰਦਾ ਇੱਥੋਂ ਕਵਰ ਕੀਤਾ ਹੋਇਆ।
ਅੱਛਾ, ਹਾਂ, ਉਹ ਰਹਿੰਦਾ ਹੈਗਾ।
ਬਾਕੀ ਸਾਰਾ ਲਗਭਗ ਘੁੰਮਦਾ ਹਨਾ ਬਾਈ?
ਬਾਕੀ ਸਾਰਾ ਘੁੰਮਦਾ ਜੀ।
ਤੇ ਆਪਾਂ ਆਨੰਦ ਮਾਣ ਸਕਦੇ ਹਾਂ, ਸਾਰੇ ਘਰ ਦਾ ਬਰਾਂਡਾ ਹੈ, ਜਿੱਧਰੋਂ ਮਰਜ਼ੀ ਆਪਾਂ ਨੂੰ ਜੀ ਕਰਦਾ ਆਪਾਂ ਕੁਰਸੀ ਡਾਹ ਕੇ ਬੈਠ ਸਕਦੇ ਹਾਂ।
ਹਾਂਜੀ।
ਦੋਨੇ ਪਾਸੇ ਤੁਹਾਨੂੰ ਉੱਧਰ ਦਿਖਾਤਾ ਫਰੰਟ, ਇੱਧਰ ਵੀ ਦਿਖਾਤਾ।
ਨਾ ਭਿੱਜੇ ਬੰਦਾ।
ਹਾਂਜੀ ਹਾਂਜੀ।
ਇਹ ਦੋਨੇ ਧੁੱਪਾਂ ਸੇਕਦਾ ਜੀ, ਸੁਬਾਹ ਹੀ ਸੇਕ ਸਕਦਾ, ਸ਼ਾਮ ਦੀ ਵੀ ਸੇਕ ਸਕਦਾ ਜੀ।
ਦੋਸਤੋ, ਆਪਾਂ ਉੱਪਰ ਵਾਲਾ ਵੀ ਦਿਖਾ ਲੈਣਾ ਤੁਹਾਨੂੰ, ਟੌਪ ਤੇ ਚੱਲਦੇ ਹਾਂ ਆਪਾਂ। ਤੇ ਇੱਥੇ ਵੀ ਬਾਈ ਇੱਕ ਵਿੰਡੋ ਰੱਖਤੀ ਹੈ।
ਹਾਂਜੀ, ਇਹ ਚਾਨਣ ਪੈਣ ਵਾਸਤੇ।
ਹਾਂ, ਇੱਥੇ ਚਾਨਣ ਪਈ ਜਾਵੇ ਨਾ ਬਾਈ। ਆਪਾਂ ਹੁਣ ਇੱਥੇ ਪਾਣੀ ਵਾਲੀਆਂ ਬਾਈ ਹੋਰਾਂ ਨੇ ਦੋ ਟੈਂਕੀਆਂ ਰੱਖੀਆਂ ਹੋਈਆਂ ਨੇ ਵਧੀਆ ਤਰੀਕੇ ਨਾਲ ਕਵਰ ਕਰਕੇ।
ਇੱਕੇ ਚ ਜਿਵੇਂ ਐਡੀ ਇਹ ਮਕਾਨ ਆ ਜੀ।
ਹਾਂਜੀ ਬਾਈ।
ਪਿੱਲਰ ਅਸੀਂ ਇੱਕ ਵੀ ਨਹੀਂ ਲਾਇਆ।
ਅੱਛਾ ਬਾਈ।
ਹਾਂ, ਨਹੀਂ ਆ ਜਮੀ ਨਹੀਂ ਹੈਗਾ ਜੀ।
ਪਿੱਲਰ ਹੈ ਨਹੀਂ ਬਾਈ ਇਹਦੇ 'ਚ? ਠੀਕ ਹੈ ਬਾਈ।
ਨਹੀਂ ਅਗਲਾ ਕਹਿੰਦਾ ਵੀ ਯਾਰ ਐਡਾ ਮਕਾਨ ਪਿੱਲਰ ਤੋਂ ਬਿਨਾਂ ਖੜਨਾ ਨਹੀਂਗਾ।
ਹਾਂਜੀ ਬਾਈ।
ਆਪਾਂ ਪਿੱਲਰ ਇੱਕ ਵੀ ਨਹੀਂ ਲਾਇਆ।
ਠੀਕ ਹੈ।
ਹਾਂਜੀ।
ਦਿੱਤੇ ਸੀਗੇ।
ਹਾਂਜੀ।
ਤੁਸੀਂ ਬਾਈ ਇੱਕ ਆਪਾਂ ਪਹਿਲਾਂ ਕੋਠੀ ਦੀ ਵੀਡੀਓ ਕੀਤੀ ਸੀ, ਉਹਦੇ 'ਚ ਵੀ ਪਿੱਲਰ ਬਹੁਤ ਬਚਤ ਬਹੁਤ ਹੋ ਜਾਂਦੀ ਹੈ ਨਾ ਇਹ ਚੀਜ਼ਾਂ ਦੇਖੇ, ਕਿਉਂਕਿ ਬਾਈ ਰੋਜ਼ ਜਿਹੜੀਆਂ ਕੋਠੀਆਂ ਬਣਾਉਣੀਆਂ ਤੁਸੀਂ ਤੁਹਾਨੂੰ ਪਤਾ ਹੁੰਦਾ, ਪਰ ਨਕਸ਼ੇ ਵਾਲੇ ਨੇ ਜ਼ਰੂਰ ਦੇਣੇ ਆ।
ਹਾਂਜੀ। ਹਾਂਜੀ। ਉਹ ਤਾਂ ਫਿਰ ਦੇ ਦਿੰਦਾ, ਉਹਨੂੰ ਤਾਂ ਪ੍ਰੈਕਟੀਕਲ ਤੇ ਦੂਜੇ ਦਾ ਫਰਕ ਹੁੰਦਾ ਜੀ।
ਹਾਂ ਬਾਈ, ਤੁਸੀਂ ਪ੍ਰੈਕਟੀਕਲ ਕੰਮ ਕੀਤਾ ਹੁੰਦਾ, ਕੁਛ ਬਣਾਉਣ ਦੀ ਨਵੀਂ ਕੁਛ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਬਹੁਤ ਸੋਹਣਾ ਬਣ ਕੇ ਆਉਂਦਾ।
ਹਾਂਜੀ। ਹਾਂਜੀ।
ਤੇ ਦੋਸਤੋ, ਇਸ ਕੋਠੀ ਦੇ ਵਿੱਚ ਬਾਈ ਹੋਰਾਂ ਨੇ ਪੂਰੀ ਰੀਝ ਲਾਈ ਹੈ, ਪੂਰੀ ਕੱਲੀ ਕੱਲੀ ਚੀਜ਼। ਬਾਕੀ ਤੁਸੀਂ ਦੱਸਣਾ, ਆਪਾਂ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕੀਤੀ ਹੈ ਸਾਰਾ ਜਿੰਨਾ ਵੀ ਇਹਦੇ 'ਚ ਪਲਾਨ ਸੀਗਾ। ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰੋ ਤੇ ਜਰੂਰ ਦੱਸਣਾ ਵੀ ਕਿਵੇਂ ਲੱਗੀ ਤੁਹਾਨੂੰ ਇਹ ਕੋਠੀ ਦੀ ਪਲਾਨਿੰਗ। ਤੇ ਆਪਾਂ ਤੁਹਾਡੇ ਵਾਸਤੇ ਹਰ ਰੋਜ਼ ਨਵੀਆਂ ਬਣਦੀਆਂ ਕੋਠੀਆਂ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਜੀ।